ਮੈਂ ਤਿਉਹਾਰ ਵਾਲੇ ਦਿਨ ਆਪਣੀ ਭੈਣ ਦੇ ਘਰ ਮਿਠਾਈ ਲੈ ਕੇ ਗਿਆ ਤਾਂ ਸਾਹਮਣੇ ਦਾ ਮੰਜ਼ਰ ਦੇਖ ਕੇ ਮੇਰਾ ਦਿਮਾਗ ਚਕਰਾ ਗਿਆ। ਮੇਰੀ ਵਿਧਵਾ ਭੈਣ ਦੀ ਸੱਸ ਤੇ ਨਨਾਣ ਉਸ ਨੂੰ ਡੰਡੇ ਨਾਲ ਮਾਰ ਰਹੀ ਸੀ ਅਤੇ ਮੇਰੀ ਭੈਣ ਚੁੱਪ ਕਰਕੇ ਮਾਰ ਖਾ ਰਹੀ ਸੀ। ਉਸ ਦੇ ਕੱਪੜੇ ਜਗ੍ਹਾ ਜਗ੍ਹਾ ਤੋਂ ਫਟੇ ਹੋਏ ਸਨ ਤੇ ਉਹ ਰੋ ਰਹੀ ਸੀ। ਮੇਰੀ ਭੈਣ ਦੀ ਸੱਸ ਨੇ ਧੱਕਾ ਦੇ ਕੇ ਮੇਰੀ ਭੈਣ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਅਤੇ ਮੈਨੂੰ ਕਿਹਾ, ਲੈ ਜਾ ਆਪਣੀ ਬਦਚਲਨ ਭੈਣ ਨੂੰ ਇੱਥੋਂ, ਇਸ ਦਾ ਸਾਡੇ ਨਾਲ ਕੋਈ ਰਿਸ਼ਤਾ ਨਹੀਂ ਹੈ। ਪੂਰੇ ਖਾਨਦਾਨ ਵਿੱਚ ਇਸ ਨੇ ਸਾਡੀ ਨੱਕ ਕਟਵਾ ਦਿੱਤੀ ਹੈ। ਭੈਣ ਦੇ ਹੰਝੂ ਦੇਖ ਕੇ ਮੈਂ ਉਸ ਨੂੰ ਗਲੇ ਨਾਲ ਲਗਾਇਆ ਅਤੇ ਚੁੱਪ ਕਰਕੇ ਉਸ ਨੂੰ ਆਪਣੇ ਘਰ ਲੈ ਆਇਆ। ਇੱਕ ਦਿਨ ਮੇਰੀ ਪਤਨੀ ਆਪਣੀ ਮਾਂ ਦੇ ਘਰ ਗਈ ਹੋਈ ਸੀ। ਮੈਂ ਕਮਰੇ ਵਿੱਚ ਤੇ ਮੇਰੀ ਵਿਧਵਾ ਭੈਣ ਬਾਹਰ ਵਿਹੜੇ ਵਿੱਚ ਸੋ ਰਹੀ ਸੀ। ਅਚਾਨਕ ਤੋਂ ਮੀਂਹ ਸ਼ੁਰੂ ਹੋ ਗਿਆ। ਮੈਂ ਉੱਠ ਕੇ ਆਪਣੀ ਭੈਣ ਦੀ ਚਾਰਪਾਈ ਆਪਣੇ ਕਮਰੇ ਵਿੱਚ ਰੱਖ ਦਿੱਤੀ। ਮੇਰੀ ਭੈਣ ਮੇਰੇ ਕਮਰੇ ਵਿੱਚ ਸੋ ਗਈ, ਪਰ ਕੁਝ ਦੇਰ ਬਾਅਦ ਮੈਨੂੰ ਆਪਣੀ ਭੈਣ ਦੀ ਚਾਰਪਾਈ ਹਿਲਦੇ ਹੋਏ ਮਹਿਸੂਸ ਹੋਈ। ਅਜਿਹਾ ਲੱਗਿਆ ਕੋਈ ਮਰਦ ਉਸ ਦੀ ਚਾਰਪਾਈ ਤੇ ਹੈ। ਮੈਂ ਉੱਠ ਕੇ ਜਿਵੇਂ ਹੀ ਕਮਰੇ ਦੀ ਲਾਈਟ ਚਾਲੂ ਕੀਤੀ, ਸਾਹਮਣੇ ਭੈਣ ਨੂੰ ਦੇਖ ਕੇ ਮੇਰਾ ਦਿਲ ਫਟ ਗਿਆ, ਕਿਉਂਕਿ ਉਸ ਦੀ ਚਾਰਪਾਈ ਤੇ ਤਾਂ। ਮੇਰਾ ਨਾਂ ਗੌਤਮ ਹੈ। ਮੇਰੇ ਮਾਪੇ ਇਸ ਦੁਨੀਆ ਤੋਂ ਚਲੇ ਗਏ ਹਨ। ਮੇਰੀ ਇੱਕ ਭੈਣ ਸੀ ਜਿਸ ਦਾ ਮੈਂ ਵਿਆਹ ਕਰਕੇ ਉਸ ਨੂੰ ਆਪਣੇ ਘਰ ਤੋਂ ਵਿਦਾ ਕਰ ਦਿੱਤਾ ਹੈ। ਮੈਂ ਖੁਦ ਵੀ ਵਿਆਹ ਕਰਾ ਲਿਆ ਸੀ। ਮੇਰੇ ਖੁਦ ਦੇ 3 ਬੱਚੇ ਵੀ ਸਨ, ਪਰ ਮੇਰੇ ਘਰ ਵਿੱਚ ਸਿਰਫ ਤੇ ਸਿਰਫ ਮੇਰੀ ਪਤਨੀ ਦੀ ਚੱਲਦੀ ਸੀ। ਮੈਂ ਹਮੇਸ਼ਾ ਤੋਂ ਇੱਕ ਕਮਜ਼ੋਰ ਮਰਦ ਰਿਹਾ ਹਾਂ। ਮੇਰੀ ਪਤਨੀ ਦੇ ਅੱਗੇ ਕਦੇ ਮੇਰੀ ਇੱਕ ਨਹੀਂ ਚੱਲਦੀ। ਕਦੇ-ਕਦੇ ਤਾਂ ਆਪਣੀ ਪਤਨੀ ਦੀ ਵਜ੍ਹਾ ਨਾਲ ਮੇਰਾ ਦਮ ਘੁੱਟਣ ਲੱਗਦਾ। ਮੈਂ ਉਸ ਦੇ ਨਾਲ ਬਿਲਕੁਲ ਵੀ ਖੁਸ਼ ਨਹੀਂ ਸੀ। ਉਹ ਹਰ ਗੱਲ ਤੇ ਜਿੱਦ ਕਰਦੀ ਸੀ, ਮੇਰੀ ਇੱਕ ਗੱਲ ਵੀ ਨਹੀਂ ਮੰਨਦੀ ਸੀ। ਪਰ ਜੇ ਮੈਂ ਉਸ ਦੀ ਗੱਲ ਨਾ ਮੰਨਦਾ ਤਾਂ ਉਹ ਲੜਾਈ ਝਗੜੇ ਤੇ ਉਤਰ ਆਉਂਦੀ। ਇੱਥੋਂ ਤੱਕ ਕਿ ਉਹ ਘਰ ਛੱਡ ਕੇ ਚਲੀ ਜਾਂਦੀ ਅਤੇ ਮੇਰੇ ਬੱਚੇ ਆਪਣੀ ਮਾਂ ਦੀ ਯਾਦ ਵਿੱਚ ਰੋਂਦੇ ਰਹਿੰਦੇ। ਇਸ ਲਈ ਮੈਂ ਹੁਣ ਮਜਬੂਰ ਹੋ ਗਿਆ ਸੀ। ਔਲਾਦ ਦੀ ਜੰਜੀਰ ਮੇਰੇ ਪੈਰਾਂ ਵਿੱਚ ਬੰਨ੍ਹੀ ਹੋਈ ਸੀ। ਇਸ ਲਈ ਮੈਂ ਆਪਣੀ ਪਤਨੀ ਦੀ ਗੁਲਾਮੀ ਕਰਨ ਤੇ ਮਜਬੂਰ ਹੋ ਗਿਆ। ਮੈਂ ਆਪਣੇ ਵਿਆਹ ਤੋਂ ਪਹਿਲਾਂ ਹੀ ਆਪਣੀ ਛੋਟੀ ਭੈਣ ਦਾ ਵਿਆਹ ਇੱਕ ਚੰਗੇ ਪਰਿਵਾਰ ਵਿੱਚ ਕਰ ਦਿੱਤਾ ਸੀ ਤੇ ਉਹ ਆਪਣੇ ਘਰ ਵਿੱਚ ਬਹੁਤ ਖੁਸ਼ ਸੀ। ਅਕਸਰ ਆਪਣੇ ਪਤੀ ਦੇ ਨਾਲ ਸਾਡੇ ਘਰ ਆਉਂਦੀ ਸੀ। ਉਹ ਦੋਵੇਂ ਬਹੁਤ ਖੁਸ਼ ਸਨ। ਬਸ ਉਹਨਾਂ ਵਿੱਚ ਇੱਕ ਕਮੀ ਸੀ ਕਿ ਉਹਨਾਂ ਦੀ ਔਲਾਦ ਨਹੀਂ ਸੀ। ਮੈਂ ਹਰ ਸਮੇਂ ਇਹੀ ਅਰਦਾਸ ਕਰਦਾ ਸੀ ਕਿ ਵਾਹਿਗੁਰੂ ਮੇਰੀ ਭੈਣ ਨੂੰ ਵੀ ਔਲਾਦ ਦੀ ਦਾਤ ਬਖਸ਼ ਦੇਵੇ। ਇਸੇ ਤਰ੍ਹਾਂ ਹੀ ਦਿਨ ਲੰਘ ਰਹੇ ਸਨ ਕਿ ਇੱਕ ਦਿਨ ਮੇਰੇ ਜੀਜੇ ਦਾ ਐਕਸੀਡੈਂਟ ਹੋ ਗਿਆ ਅਤੇ ਉਹ ਮਰ ਗਿਆ। ਮੇਰੀ ਛੋਟੀ ਭੈਣ ਵਿਧਵਾ ਹੋ ਗਈ ਸੀ। ਉਸ ਦੇ ਲਈ ਇਹ ਦੁੱਖ ਕਿਸੇ ਕਿਆਮਤ ਤੋਂ ਘੱਟ ਨਹੀਂ ਸੀ। ਪਤੀ ਦੀ ਮੌਤ ਤੋਂ ਬਾਅਦ ਉਹ ਆਪਣੇ ਸਹੁਰੇ ਘਰ ਵਿੱਚ ਹੀ ਬੈਠ ਗਈ ਸੀ। ਪਤਾ ਨਹੀਂ ਮੇਰੀ ਪਤਨੀ ਨੂੰ ਕੀ ਹੋਇਆ ਸੀ ਕਿ ਉਹ ਮੈਨੂੰ ਆਪਣੀ ਭੈਣ ਦੇ ਘਰ ਵੀ ਨਹੀਂ ਜਾਣ ਦਿੰਦੀ ਸੀ, ਨਾ ਹੀ ਉਹ ਖੁਦ ਜਾਂਦੀ ਸੀ। ਪਰ ਮੈਂ ਹਰ ਦੂਜੇ ਦਿਨ ਲੁੱਕ ਕੇ ਆਪਣੀ ਭੈਣ ਨੂੰ ਮਿਲਣ ਜਾਂਦਾ ਸੀ। ਮੇਰੀ ਪਤਨੀ ਨੂੰ ਡਰ ਸੀ ਕਿ ਜੇਕਰ ਮੇਰੀ ਭੈਣ ਨੂੰ ਉਸਦੇ ਸਹੁਰੇ ਵਾਲਿਆਂ ਨੇ ਕੱਢ ਦਿੱਤਾ ਤਾਂ ਉਹ ਸਾਡੇ ਘਰ ਆ ਜਾਵੇਗੀ। ਇਸ ਲਈ ਉਸਨੇ ਮੈਨੂੰ ਸਾਫ਼-ਸਾਫ਼ ਕਹਿ ਦਿੱਤਾ ਕਿ ਤੂੰ ਆਪਣੀ ਭੈਣ ਨਾਲ ਰਿਸ਼ਤਾ ਘੱਟ ਕਰ ਲੈ, ਉਸ ਨੂੰ ਆਪਣੇ ਹਾਲ ਤੇ ਛੱਡ ਦੇ, ਇਹ ਨਾ ਹੋਏ ਕਿ ਉਹ ਤੇਰੇ ਗਲ ਪੈ ਜਾਵੇ। ਸਾਡੇ ਬੱਚੇ ਜਵਾਨ ਹੋ ਰਹੇ ਹਨ, ਤੂੰ ਬਸ ਆਪਣੇ ਬੱਚਿਆਂ ਦੀ ਚਿੰਤਾ ਕਰ। ਪਤਨੀ ਦੀ ਗੱਲ ਸੁਣ ਕੇ ਮੈਨੂੰ ਬਹੁਤ ਦੁੱਖ ਹੁੰਦਾ ਸੀ। ਮੈਂ ਕਿਵੇਂ ਆਪਣੀ ਭੈਣ ਨੂੰ ਇਕੱਲਾ ਛੱਡ ਸਕਦਾ ਸੀ? ਉਹ ਮੇਰੀ ਇੱਕ ਹੀ ਭੈਣ ਸੀ ਜਿਸ ਨੂੰ ਮੈਂ ਬਹੁਤ ਪਿਆਰ ਨਾਲ ਪਾਲਿਆ ਸੀ। ਤਿਉਹਾਰ ਵਾਲੇ ਦਿਨ ਪਤਨੀ ਨੂੰ ਕਿਹਾ ਕਿ ਮੈਂ ਆਪਣੇ ਇੱਕ ਕਰੀਬੀ ਦੋਸਤ ਨੂੰ ਮਿਲ ਕੇ ਆਉਂਦਾ ਹਾਂ, ਪਰ ਮੇਰੀ ਪਤਨੀ ਬਹੁਤ ਤੇਜ਼ ਸੀ। ਜਦੋਂ ਮੈਂ ਘਰ ਤੋਂ ਨਿਕਲਣ ਲੱਗਿਆ ਤਾਂ ਮੈਨੂੰ ਕਹਿਣ ਲੱਗੀ, ਝੂਠ ਬੋਲਣ ਦੀ ਕੀ ਜ਼ਰੂਰਤ ਸੀ? ਤੂੰ ਸੱਚ ਵੀ ਤਾਂ ਬੋਲ ਸਕਦਾ ਸੀ ਕਿ ਆਪਣੀ ਭੈਣ ਨੂੰ ਮਿਲਣ ਜਾ ਰਿਹਾ ਹੈ। ਮੈਂ ਉਸ ਦੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ। ਮੈਂ ਤਿਉਹਾਰ ਵਾਲੇ ਦਿਨ ਕੋਈ ਬਹਿਸ ਨਹੀਂ ਕਰਨਾ ਚਾਹੁੰਦਾ ਸੀ, ਇਸ ਲਈ ਮੈਂ ਚੁੱਪ ਕਰਕੇ ਆਪਣੀ ਭੈਣ ਦੇ ਘਰ ਚਲਾ ਗਿਆ। ਸਾਰੇ ਰਸਤੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਰਹੇ ਸਨ। ਮੈਂ ਸਾਰੇ ਰਸਤੇ ਲੋਕਾਂ ਨੂੰ ਦੇਖ ਰਿਹਾ ਸੀ ਜਿਨ੍ਹਾਂ ਨੇ ਨਵੇਂ-ਨਵੇਂ ਕੱਪੜੇ ਪਾਏ ਹੋਏ ਸਨ। ਮੇਰੀ ਭੈਣ ਨੇ ਅੱਜ ਦੇ ਦਿਨ ਨਵਾਂ ਕੱਪੜਾ ਵੀ ਨਹੀਂ ਪਾਇਆ ਹੋਵੇਗਾ। ਮੈਂ ਮਿਠਾਈ ਦੀ ਬਜਾਏ ਥੋੜ੍ਹਾ ਜਿਹਾ ਫਰੂਟ ਖਰੀਦ ਲਿਆ ਸੀ। ਭੈਣ ਦੇ ਘਰ ਖਾਲੀ ਹੱਥ ਜਾਣਾ ਵੀ ਸਹੀ ਨਹੀਂ ਸੀ। ਪਹਿਲਾਂ ਵੀ ਉਸ ਦੀ ਸੱਸ ਬਹੁਤ ਸਖਤ ਸੀ, ਗੱਲ-ਗੱਲ ਤੇ ਉਸ ਨੂੰ ਗਰੀਬੀ ਦੇ ਤਾਨੇ ਦਿੰਦੀ ਸੀ ਅਤੇ ਹੁਣ ਉਸ ਦਾ ਪਤੀ ਵੀ ਨਹੀਂ ਸੀ ਜੋ ਉਸ ਦੀ ਸਾਈਡ ਲੈ ਕੇ ਆਪਣੀ ਮਾਂ ਨੂੰ ਚੁੱਪ ਕਰਵਾ ਦਿੰਦਾ ਸੀ। ਖੈਰ, ਮੈਂ ਆਪਣੀ ਭੈਣ ਦੇ ਘਰ ਪਹੁੰਚ ਚੁੱਕਿਆ ਸੀ, ਪਰ ਉੱਥੇ ਗਿਆ ਤਾਂ ਇੱਕ ਤਮਾਸ਼ਾ ਖੜਿਆ ਸੀ। ਮੇਰੀ ਭੈਣ ਦਾ ਸਾਰਾ ਸਹੁਰਾ ਇਕੱਠਾ ਸੀ ਅਤੇ ਉਹ ਲੋਕ ਮਿਲ ਕੇ ਮੇਰੀ ਭੈਣ ਨੂੰ ਮਾਰ ਰਹੇ ਸਨ। ਇਹ ਦੇਖ ਕੇ ਮੇਰੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ ਸਨ ਅਤੇ ਫਿਰ ਮੇਰੀ ਭੈਣ ਦੀ ਸੱਸ ਨੇ ਮੇਰੀ ਭੈਣ ਤੇ ਇੱਕ ਅਜਿਹਾ ਇਲਜ਼ਾਮ ਕੀਤਾ ਕਿ ਮੇਰਾ ਦਿਮਾਗ ਚਕਰਾ ਗਿਆ। ਉਹ ਕਹਿਣ ਲੱਗੀ ਕਿ ਰਾਤ ਨੂੰ ਤੇਰੀ ਭੈਣ ਦਾ ਆਸ਼ਿਕ ਚੋਰੀ ਛਿਪੇ ਇਸ ਨਾਲ ਮੁਲਾਕਾਤ ਕਰਨ ਆਇਆ ਸੀ। ਮੈਂ ਤਾਂ ਖੁਦ ਤੇਰੀ ਭੈਣ ਨੂੰ ਰੰਗੇ ਹੱਥ ਫੜਿਆ ਹੈ। ਹੁਣੇ ਮੇਰੇ ਮੁੰਡੇ ਨੂੰ ਮਰੇ ਹੋਏ ਇੱਕ ਮਹੀਨਾ ਵੀ ਨਹੀਂ ਹੋਇਆ ਤੇ ਇਸ ਨੇ ਰੰਗਰਲੀਆਂ ਮਨਾਉਣੀਆਂ ਸ਼ੁਰੂ ਕਰ ਦਿੱਤੀਆਂ ਹਨ। ਮੈਨੂੰ ਤਾਂ ਪੂਰਾ ਯਕੀਨ ਹੈ ਕਿ ਮੇਰੇ ਮੁੰਡੇ ਦੀ ਮੌਤ ਦੀ ਵਜ੍ਹਾ ਵੀ ਇਹੀ ਹੈ। ਇਸ ਲਈ ਮੈਂ ਹੁਣ ਇਸ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰੂੰਗੀ। ਮੈਂ ਤਾਂ ਇਹ ਸੋਚ ਕੇ ਉਸ ਨੂੰ ਘਰ ਵਿੱਚ ਜਗ੍ਹਾ ਦਿੱਤੀ ਸੀ ਕਿ ਮੇਰੇ ਮੁੰਡੇ ਦੀ ਵਿਧਵਾ ਹੈ, ਪਰ ਇਸ ਨੇ ਤਾਂ ਸਾਡੀ ਇੱਜ਼ਤ ਤੇ ਦਾਗ ਲਗਾ ਦਿੱਤਾ ਹੈ। ਸਾਡੇ ਘਰ ਵਿੱਚ ਜਵਾਨ ਬੱਚੀਆਂ ਮੌਜੂਦ ਹਨ। ਹੁਣ ਤੂੰ ਆਪਣੀ ਭੈਣ ਨੂੰ ਆਪਣੇ ਨਾਲ ਲੈ ਜਾ। ਆਪਣੀ ਭੈਣ ਦੀ ਸੱਸ ਦੀਆਂ ਗੱਲਾਂ ਤੇ ਮੈਂ ਹੈਰਾਨੀ ਨਾਲ ਆਪਣੀ ਜਵਾਨ ਭੈਣ ਨੂੰ ਦੇਖਿਆ ਸੀ, ਜਿਸ ਦੀ ਸੱਸ ਤੇ ਨਨਾਣਾ ਨੇ ਉਸ ਨੂੰ ਇਸ ਕਦਰ ਮਾਰਿਆ ਸੀ ਕਿ ਉਸ ਦਾ ਮੂੰਹ ਲਾਲ ਹੋ ਰਿਹਾ ਸੀ, ਕੱਪੜੇ ਜਗ੍ਹਾ ਜਗ੍ਹਾ ਤੋਂ ਫਟ ਚੁੱਕੇ ਸਨ। ਮੈਂ ਆਪਣੀ ਭੈਣ ਦੀ ਸੱਸ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਕਿ ਤੁਹਾਨੂੰ ਕੋਈ ਗਲਤਫਹਿਮੀ ਹੋਈ ਹੋਵੇਗੀ, ਪਰ ਉਹ ਤਾਂ ਸਾਡੇ ਖਾਨਦਾਨ ਤੇ ਹੀ ਕੀਚੜ ਉਛਾਲ ਰਹੀ ਸੀ। ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਨੇ ਮੇਰੀ ਭੈਣ ਨੂੰ ਕਿਸੇ ਗੈਰ ਮਰਦ ਦੇ ਨਾਲ ਖੁਦ ਫੜਿਆ ਹੈ। ਮੈਂ ਆਪਣੀ ਭੈਣ ਵੱਲ ਦੇਖਿਆ ਤਾਂ ਉਹ ਚੁੱਪਚਾਪ ਸਿਰ ਝੁਕਾ ਕੇ ਖੜੀ ਸੀ, ਆਪਣੀ ਸੱਸ ਦੇ ਇਲਜ਼ਾਮ ਨੂੰ ਝੁਠਲਾਇਆ ਤੱਕ ਨਹੀਂ ਸੀ। ਮੈਂ ਆਪਣੀ ਭੈਣ ਨੂੰ ਪੁੱਛਿਆ ਕਿ ਕੀ ਤੇਰੀ ਸੱਸ ਸੱਚ ਕਹਿ ਰਹੀ ਹੈ? ਉਹ ਫਿਰ ਵੀ ਚੁੱਪ ਸੀ ਅਤੇ ਉਸ ਦੀ ਚੁੱਪੀ ਉਸ ਨੂੰ ਗੁਨਾਹਗਾਰ ਸਾਬਤ ਕਰ ਰਹੀ ਸੀ। ਉਸ ਦੇ ਸਹੁਰੇ ਵਾਲਿਆਂ ਨੇ ਉਸ ਦਾ ਸਮਾਨ ਮੇਰੇ ਅੱਗੇ ਸੁੱਟ ਦਿੱਤਾ ਅਤੇ ਕਹਿਣ ਲੱਗੇ ਕਿ ਇਸ ਬਦਚਲਨ ਨੂੰ ਆਪਣੇ ਨਾਲ ਹੀ ਲੈ ਜਾ।
ਮਰਦਾ, ਮੈਂ ਕੀ ਨਾ ਕਰਦਾ। ਮੈਂ ਹੱਥ ਫੜ ਕੇ ਭੈਣ ਨੂੰ ਘਰ ਲੈ ਆਇਆ। ਮੇਰੀ ਪਤਨੀ ਜੋ ਘਰ ਵਿੱਚ ਬੈਠੀ ਸੀ, ਜਦੋਂ ਉਸਨੇ ਮੇਰੇ ਨਾਲ ਮੇਰੀ ਵਿਧਵਾ ਭੈਣ ਨੂੰ ਦੇਖਿਆ ਤਾਂ ਖੂਬ ਹੰਗਾਮਾ ਕੀਤਾ ਅਤੇ ਕਹਿਣ ਲੱਗੀ ਕਿ ਪਹਿਲਾਂ ਇਹ ਆਪਣੇ ਪਤੀ ਨੂੰ ਖਾ ਗਈ ਤੇ ਹੁਣ ਤੁਸੀਂ ਇਸ ਨੂੰ ਸਾਡੇ ਘਰ ਲੈ ਆਏ ਹੋ। ਇਸ ਦੇ ਸਹੁਰੇ ਵਾਲੇ ਤਾਂ ਇਸ ਨੂੰ ਰੱਖਣਾ ਹੀ ਨਹੀਂ ਚਾਹੁੰਦੇ ਸਨ, ਕਿਉਂਕਿ ਉਹਨਾਂ ਨੂੰ ਆਪਣੇ ਮੁੰਡੇ ਦੀ ਜਾਇਦਾਦ ਵਾਲਾ ਹਿੱਸਾ ਇਸ ਨੂੰ ਦੇਣਾ ਪੈਂਦਾ। ਤੁਹਾਨੂੰ ਇਸ ਨੂੰ ਉੱਥੇ ਹੀ ਛੱਡ ਦੇਣਾ ਚਾਹੀਦਾ ਸੀ। ਹੁਣ ਮੈਂ ਆਪਣੀ ਪਤਨੀ ਨੂੰ ਕੀ ਦੱਸਦਾ ਕਿ ਉਸ ਦੀ ਸੱਸ ਨੇ ਉਸ ਤੇ ਕੀ ਇਲਜ਼ਾਮ ਲਗਾਇਆ ਸੀ। ਮੈਂ ਆਪਣੀ ਪਤਨੀ ਨੂੰ ਕਹਿ ਦਿੱਤਾ ਕਿ ਕੁਝ ਸਮਾਂ ਇਹ ਇੱਥੇ ਰਹੇਗੀ ਅਤੇ ਫਿਰ ਮੈਂ ਇਸ ਦੇ ਦੂਜੇ ਵਿਆਹ ਦਾ ਇੰਤਜ਼ਾਮ ਕਰ ਦੇਵਾਂਗਾ। ਇਹ ਗੱਲ ਮੇਰੀ ਪਤਨੀ ਨੂੰ ਬਰਦਾਸ਼ਤ ਤਾਂ ਨਹੀਂ ਹੋਈ ਸੀ, ਪਰ ਮਜਬੂਰਨ ਉਹ ਚੁੱਪ ਕਰ ਗਈ ਸੀ। ਸਾਡੇ ਘਰ ਵਿੱਚ ਦੋ ਹੀ ਕਮਰੇ ਸੀ ਤੇ ਇੱਕ ਵਿਹੜਾ ਸੀ। ਉਸ ਦੇ ਵਿਆਹ ਦੇ ਬਾਅਦ ਉਸ ਦਾ ਕਮਰਾ ਅਸੀਂ ਆਪਣੇ ਬੱਚਿਆਂ ਦੇ ਹਵਾਲੇ ਕਰ ਦਿੱਤਾ ਸੀ। ਇਸ ਲਈ ਜਦੋਂ ਮੇਰੀ ਭੈਣ ਆਈ ਤਾਂ ਉਸ ਦੇ ਲਈ ਕੋਈ ਕਮਰਾ ਨਹੀਂ ਸੀ। ਮੈਂ ਆਪਣੀ ਪਤਨੀ ਨੂੰ ਕਹਿ ਦਿੱਤਾ ਕਿ ਇਸ ਨੂੰ ਬੱਚਿਆਂ ਦੇ ਨਾਲ ਹੀ ਐਡਜਸਟ ਕਰ ਦੇ, ਪਰ ਮੇਰੇ ਬੱਚਿਆਂ ਨੇ ਸਾਫ਼-ਸਾਫ਼ ਮਨਾ ਕਰ ਦਿੱਤਾ ਅਤੇ ਕਹਿਣ ਲੱਗੇ, ਪਾਪਾ, ਤੁਸੀਂ ਭੂਆ ਨੂੰ ਆਪਣੇ ਕਮਰੇ ਵਿੱਚ ਰੱਖ ਲਓ। ਹੁਣ ਮੈਂ ਆਪਣੀ ਵਿਧਵਾ ਭੈਣ ਨੂੰ ਆਪਣੇ ਕਮਰੇ ਵਿੱਚ ਕਿਵੇਂ ਰੱਖਦਾ? ਇਸ ਲਈ ਮੇਰੀ ਪਤਨੀ ਕਹਿਣ ਲੱਗੀ ਕਿ ਤੁਹਾਡੀ ਭੈਣ ਦੇ ਲਈ ਮੈਂ ਵਿਹੜੇ ਵਿੱਚ ਚਾਰਪਾਈ ਵਿਛਾ ਦੇਵਾਂਗੀ, ਉਹ ਆਰਾਮ ਨਾਲ ਸੋ ਜਾਵੇਗੀ, ਤੁਸੀਂ ਚਿੰਤਾ ਨਾ ਕਰੋ। ਇਹ ਗੱਲ ਮੈਨੂੰ ਚੰਗੀ ਤਾਂ ਨਹੀਂ ਲੱਗੀ, ਪਰ ਮੇਰੇ ਘਰ ਵਿੱਚ ਮੇਰੀ ਪਤਨੀ ਦੀ ਹੀ ਚੱਲਦੀ ਸੀ, ਇਸ ਲਈ ਮੈਂ ਵੀ ਚੁੱਪ ਰਹਿ ਗਿਆ। ਮੈਂ ਹੁਣ ਤੱਕ ਸਮਝ ਨਹੀਂ ਪਾਇਆ ਸੀ ਕਿ ਜੋ ਇਲਜ਼ਾਮ ਮੇਰੀ ਭੈਣ ਦੀ ਸੱਸ ਨੇ ਉਸ ਤੇ ਲਗਾਏ ਸਨ, ਭੈਣ ਨੇ ਉਸ ਦਾ ਵਿਰੋਧ ਕਿਉਂ ਨਹੀਂ ਕੀਤਾ ਸੀ? ਇਹ ਕਿਉਂ ਨਹੀਂ ਦੱਸਿਆ ਕਿ ਉਸ ਦਾ ਕੋਈ ਆਸ਼ਕ ਨਹੀਂ ਹੈ? ਕੀ ਮੇਰੀ ਭੈਣ ਦੀ ਸੱਸ ਸੱਚ ਕਹਿ ਰਹੀ ਸੀ? ਇਹਨਾਂ ਸਵਾਲਾਂ ਨੇ ਮੈਨੂੰ ਬਹੁਤ ਪਰੇਸ਼ਾਨ ਕਰ ਦਿੱਤਾ ਸੀ, ਪਰ ਮੈਂ ਆਪਣੀ ਇਸ ਪਰੇਸ਼ਾਨੀ ਨੂੰ ਆਪਣੇ ਚਿਹਰੇ ਤੇ ਨਹੀਂ ਆਉਣ ਦਿੱਤਾ ਸੀ, ਕਿਉਂਕਿ ਜੇਕਰ ਮੇਰੀ ਪਤਨੀ ਨੂੰ ਉਸ ਬਾਰੇ ਵਿੱਚ ਪਤਾ ਚੱਲ ਜਾਂਦਾ ਤਾਂ ਉਹ ਮੇਰੀ ਭੈਣ ਨੂੰ ਵਿਹੜੇ ਵਿੱਚ ਵੀ ਜਗ੍ਹਾ ਦੇਣ ਨੂੰ ਤਿਆਰ ਨਾ ਹੁੰਦੀ, ਬਲਕਿ ਉਸ ਨੂੰ ਘਰ ਤੋਂ ਕੱਢ ਦਿੰਦੀ। ਮੇਰੀ ਭੈਣ ਨੂੰ ਆਏ ਹੋਏ ਇੱਕ ਹੀ ਦਿਨ ਹੋਇਆ ਸੀ ਕਿ ਮੇਰੀ ਪਤਨੀ ਨੇ ਸਾਰੇ ਘਰ ਦੀ ਜ਼ਿੰਮੇਵਾਰੀ ਉਸ ਤੇ ਸੁੱਟ ਦਿੱਤੀ। ਬਚੇ ਹੋਏ ਖਾਣੇ ਤੋਂ ਲੈ ਕੇ ਸਫਾਈ ਦਾ ਕੰਮ ਉਸ ਦੇ ਹਵਾਲੇ ਕਰਕੇ ਮੇਰੀ ਪਤਨੀ ਬੇਫਿਕਰ ਹੋ ਗਈ ਅਤੇ ਮੇਰੀ ਭੈਣ ਵੀ ਚੁੱਪਚਾਪ ਨਾਲ ਸਾਰੇ ਘਰ ਦੇ ਕੰਮ ਕਰਨ ਲੱਗੀ, ਕਿਉਂਕਿ ਉਸ ਨੂੰ ਵੀ ਮੇਰੀ ਪਤਨੀ ਦੀ ਫਿਤਰਤ ਦਾ ਚੰਗੀ ਤਰ੍ਹਾਂ ਪਤਾ ਸੀ। ਇਹ ਸਾਰੀਆਂ ਗੱਲਾਂ ਮੈਨੂੰ ਚੰਗੀਆਂ ਤਾਂ ਨਹੀਂ ਲੱਗਦੀਆਂ ਸਨ, ਪਰ ਮੈਂ ਫਿਰ ਵੀ ਇੱਕ ਵੀ ਸ਼ਬਦ ਕਹਿਣ ਦੀ ਹਿੰਮਤ ਨਹੀਂ ਰੱਖਦਾ ਸੀ। ਇਸ ਲਈ ਆਪਣੀ ਭੈਣ ਨੂੰ ਨੌਕਰਾਣੀ ਬਣੇ ਦੇਖਣ ਲੱਗਿਆ। ਇੱਕ ਦਿਨ ਮੈਂ ਕੰਮ ਤੋਂ ਆਇਆ ਤਾਂ ਮੇਰੀ ਪਤਨੀ ਨੇ ਬਹੁਤ ਹੀ ਅਜੀਬ ਜਿਹੀ ਗੱਲ ਕੀਤੀ। ਕਹਿਣ ਲੱਗੀ, ਮੈਨੂੰ ਤੁਹਾਡੀ ਭੈਣ ਦੇ ਅੰਦਾਜ਼ ਕੁਝ ਠੀਕ ਨਹੀਂ ਲੱਗਦੇ। ਮੈਨੂੰ ਤਾਂ ਅਜਿਹਾ ਲੱਗਦਾ ਹੈ ਜਿਵੇਂ ਪਤੀ ਦੇ ਮਰਨ ਤੋਂ ਬਾਅਦ ਉਹ ਆਵਾਰਾ ਹੋ ਗਈ ਹੈ। ਆਪਣੀ ਪਤਨੀ ਦੇ ਮੂੰਹ ਤੋਂ ਇਹ ਗੱਲ ਸੁਣ ਕੇ ਮੈਂ ਗੁੱਸੇ ਨਾਲ ਉਸ ਨੂੰ ਦੇਖਿਆ ਅਤੇ ਕਿਹਾ, ਤੂੰ ਇਹ ਕੀ ਗੱਲ ਕਰ ਰਹੀ ਹੈ? ਮੇਰੀ ਭੈਣ ਵਿਧਵਾ ਹੈ, ਤਕਲੀਫ ਵਿੱਚ ਹੈ, ਤੂੰ ਉਸ ਦੇ ਖਿਲਾਫ ਇਹ ਸਭ ਕੁਝ ਕਿਵੇਂ ਕਹਿ ਸਕਦੀ ਹੈ?
ਮੇਰੀ ਪਤਨੀ ਨੇ ਮੂੰਹ ਬਣਾਇਆ ਅਤੇ ਕਹਿਣ ਲੱਗੀ, ਉਹੀ ਸਭ ਕੁਝ ਕਹਿ ਰਹੀ ਹਾਂ ਜੋ ਆਪਣੀਆਂ ਅੱਖਾਂ ਨਾਲ ਦੇਖਿਆ ਹੈ। ਜੇਕਰ ਮੇਰੀ ਗੱਲ ਤੇ ਯਕੀਨ ਨਹੀਂ ਕਰਨਾ ਤਾਂ ਨਾ ਕਰੋ, ਜਲਦੀ ਤੁਹਾਨੂੰ ਖੁਦ ਹੀ ਸੱਚ ਦਾ ਪਤਾ ਚੱਲ ਜਾਵੇਗਾ। ਉਸ ਸਮੇਂ ਬੈਠ ਕੇ ਆਪਣਾ ਸਿਰ ਪਿੱਟਦੇ ਰਹਿਣਾ। ਮੈਂ ਗੁੱਸੇ ਨਾਲ ਪੁੱਛਿਆ, ਤੂੰ ਕਹਿਣਾ ਕੀ ਚਾਹੁੰਦੀ ਹੈ? ਉਹ ਕਹਿਣ ਲੱਗੀ, ਤੇਰੀ ਭੈਣ ਕਿਸੇ ਨਾਲ ਚੋਰੀ-ਚੋਰੀ ਮੁਲਾਕਾਤ ਕਰਦੀ ਹੈ। ਜਲਦੀ ਕੋਈ ਰਿਸ਼ਤਾ ਦੇਖ ਅਤੇ ਇਸ ਨੂੰ ਇੱਥੋਂ ਚੱਲਦਾ ਕਰ, ਇਸ ਤੋਂ ਪਹਿਲਾਂ ਕਿ ਬਦਨਾਮੀ ਦਾ ਸਿਹਰਾ ਸਾਡੇ ਸਿਰ ਤੇ ਸਜ ਜਾਵੇ। ਪਤਨੀ ਦੀ ਗੱਲ ਤੇ ਮੈਨੂੰ ਮੇਰੀ ਭੈਣ ਦੀ ਸੱਸ ਦੀ ਗੱਲ ਯਾਦ ਆ ਗਈ। ਕੁਝ ਅਜਿਹਾ ਹੀ ਉਹਨਾਂ ਨੇ ਵੀ ਕਿਹਾ ਸੀ। ਕੁਝ ਦੇਰ ਦੇ ਲਈ ਮੈਂ ਬਿਲਕੁਲ ਹੀ ਚੁੱਪ ਹੋ ਗਿਆ ਅਤੇ ਫਿਰ ਆਪਣੀ ਪਤਨੀ ਨੂੰ ਕਿਹਾ ਕਿ ਉਸ ਨੂੰ ਘੱਟ ਤੋਂ ਘੱਟ ਦੁੱਖ ਤਾਂ ਭੁਲਾਉਣ ਦੇ, ਇਸ ਤੋਂ ਪਹਿਲਾਂ ਮੈਂ ਉਸ ਦੇ ਵਿਆਹ ਦਾ ਸੋਚ ਵੀ ਨਹੀਂ ਸਕਦਾ ਹਾਂ। ਮੇਰੀ ਪਤਨੀ ਜ਼ੋਰ ਨਾਲ ਹੱਸਣ ਲੱਗੀ ਅਤੇ ਕਹਿਣ ਲੱਗੀ, ਤੈਨੂੰ ਇਸ ਦੇ ਦੁੱਖ ਦਾ ਖਿਆਲ ਹੈ, ਪਰ ਇਸ ਨੂੰ ਤਾਂ ਆਪਣੀ ਇੱਜ਼ਤ ਦੀ ਵੀ ਪਰਵਾਹ ਨਹੀਂ ਹੈ। ਤੂੰ ਬੈਠ ਕੇ ਇਹੀ ਸੋਚਦਾ ਰਹਿ ਅਤੇ ਉਹ ਤੇਰਾ ਮੂੰਹ ਕਾਲਾ ਕਰਕੇ ਨਿਕਲ ਜਾਵੇਗੀ ਅਤੇ ਅਸੀਂ ਹੱਥ ਮਲਦੇ ਰਹਿ ਜਾਵਾਂਗੇ। ਬਹੁਤ ਕੌੜੇ ਸ਼ਬਦਾਂ ਵਿੱਚ ਇਹ ਗੱਲ ਕਹਿ ਕੇ ਮੇਰੀ ਪਤਨੀ ਬੱਚਿਆਂ ਦੇ ਕਮਰੇ ਵਿੱਚ ਚਲੀ ਗਈ ਸੀ ਅਤੇ ਮੈਂ ਸੋਚ ਵਿੱਚ ਡੁੱਬ ਗਿਆ ਸੀ ਕਿ ਕੀ ਸੱਚ ਵਿੱਚ ਮੇਰੀ ਭੈਣ ਦਾ ਕਿਰਦਾਰ ਠੀਕ ਨਹੀਂ ਸੀ? ਕੀ ਉਸ ਦਾ ਕਿਸੇ ਦੇ ਨਾਲ ਕੋਈ ਚੱਕਰ ਸੀ? ਇਹ ਕਿਵੇਂ ਮੁਮਕਿਨ ਸੀ ਕਿ ਉਸ ਦੀ ਸੱਸ ਅਤੇ ਮੇਰੀ ਪਤਨੀ ਦੋਵੇਂ ਇੱਕੋ ਜਿਹੀ ਗੱਲਾਂ ਕਰ ਰਹੇ ਸਨ, ਜਦੋਂ ਕਿ ਮੈਂ ਤਾਂ ਆਪਣੀ ਪਤਨੀ ਨੂੰ ਇਹ ਤੱਕ ਨਹੀਂ ਦੱਸਿਆ ਸੀ ਕਿ ਮੈਂ ਆਪਣੀ ਭੈਣ ਨੂੰ ਉਸਦੇ ਸਹੁਰੇ ਘਰ ਤੋਂ ਕਿਉਂ ਲਿਆਇਆ ਸੀ। ਮੈਂ ਸੋਚ ਲਿਆ ਸੀ ਕਿ ਮੈਂ ਇਕੱਲੇ ਵਿੱਚ ਭੈਣ ਨਾਲ ਗੱਲ ਕਰੂੰਗਾ ਅਤੇ ਪੁੱਛੂੰਗਾ ਕਿ ਇਹ ਕੀ ਮਾਮਲਾ ਹੈ। ਅਤੇ ਫਿਰ 2 ਦਿਨ ਹੀ ਹੋਏ ਸੀ ਕਿ ਮੈਨੂੰ ਮੌਕਾ ਮਿਲ ਗਿਆ। ਮੇਰੀ ਪਤਨੀ ਬਾਜ਼ਾਰ ਗਈ ਹੋਈ ਸੀ, ਬੱਚੇ ਟਿਊਸ਼ਨ ਗਏ ਸਨ, ਘਰ ਵਿੱਚ ਮੈਂ ਅਤੇ ਭੈਣ ਹੀ ਸੀ। ਮੇਰੀ ਭੈਣ ਮੇਰੇ ਲਈ ਚਾਹ ਲਿਆਈ ਤਾਂ ਮੈਂ ਉਸ ਨੂੰ ਆਪਣੇ ਕੋਲ ਬਿਠਾ ਲਿਆ ਅਤੇ ਪੁੱਛਿਆ ਕਿ ਉਸ ਦਿਨ ਤੇਰੀ ਸੱਸ ਕੀ ਕਹਿ ਰਹੀ ਸੀ? ਤੂੰ ਅਜਿਹਾ ਕੀ ਕੀਤਾ ਕਿ ਉਹਨਾਂ ਨੇ ਤੇਰੇ ਤੇ ਇੰਨਾ ਵੱਡਾ ਇਲਜ਼ਾਮ ਲਗਾ ਦਿੱਤਾ? ਮੇਰੀ ਗੱਲ ਸੁਣ ਕੇ ਉਹ ਸਿਰ ਝੁਕਾ ਗਈ ਅਤੇ ਬਿਲਕੁਲ ਚੁੱਪ ਰਹੀ, ਇੱਕ ਸ਼ਬਦ ਵੀ ਨਾ ਬੋਲੀ। ਮੈਂ ਕਿਹਾ, ਗੋਰੀ, ਇਸ ਤਰ੍ਹਾਂ ਤਾਂ ਤੇਰੀ ਬਦਨਾਮੀ ਹੋਵੇਗੀ, ਤੂੰ ਦੱਸ ਆਖਰ ਅਜਿਹਾ ਕੀ ਹੋਇਆ ਸੀ? ਭੈਣ ਨੇ ਇੱਕ ਨਜ਼ਰ ਮੈਨੂੰ ਦੇਖਿਆ ਤਾਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ ਅਤੇ ਉਹ ਉੱਠ ਕੇ ਚਲੀ ਗਈ। ਉਸ ਦੀ ਚੁੱਪੀ ਮੈਨੂੰ ਬਹੁਤ ਜ਼ਿਆਦਾ ਚੁੱਭ ਰਹੀ ਸੀ। ਜੇਕਰ ਉਹ ਮੈਨੂੰ ਖੁੱਲ੍ਹ ਕੇ ਸਾਰੀ ਸੱਚਾਈ ਦੱਸ ਦਿੰਦੀ ਤਾਂ ਮੈਂ ਆਪਣੀ ਪਤਨੀ ਦਾ ਮੁਕਾਬਲਾ ਵੀ ਕਰਦਾ, ਪਰ ਉਸ ਦੀ ਚੁੱਪੀ ਤਾਂ ਉਸ ਨੂੰ ਹੀ ਚੋਰ ਸਾਬਿਤ ਕਰ ਰਹੀ ਸੀ। ਮੇਰੇ ਬਹੁਤ ਪੁੱਛਣ ਤੇ ਵੀ ਉਸਨੇ ਕੁਝ ਨਹੀਂ ਕਿਹਾ ਸੀ। ਫਿਰ ਇਸ ਤਰ੍ਹਾਂ ਹੀ ਦਿਨ ਗੁਜ਼ਰਨ ਲੱਗੇ ਸੀ। ਇੱਕ ਰਾਤ ਮੈਂ ਕਮਰੇ ਤੋਂ ਨਿਕਲਿਆ ਤਾਂ ਮੈਂ ਦੇਖਿਆ ਕਿ ਗੋਰੀ ਵਿਹੜੇ ਵਿੱਚ ਚਾਰਪਾਈ ਤੇ ਮੌਜੂਦ ਨਹੀਂ ਸੀ। ਮੈਂ ਇੱਧਰ ਉੱਧਰ ਦੇਖਿਆ ਪਰ ਮੈਨੂੰ ਕਿਤੇ ਨਜ਼ਰ ਨਾ ਆਈ ਤੇ ਫਿਰ ਥੋੜ੍ਹੀ ਦੇਰ ਬਾਅਦ ਉਹ ਛੱਤ ਦੀਆਂ ਪੌੜੀਆਂ ਤੋਂ ਉੱਤਰ ਕੇ ਹੇਠਾਂ ਆ ਰਹੀ ਸੀ। ਮੈਂ ਹੈਰਾਨੀ ਨਾਲ ਪੁੱਛਿਆ, ਤੂੰ ਇੰਨੀ ਰਾਤ ਨੂੰ ਛੱਤ ਤੇ ਕੀ ਕਰਨ ਗਈ ਸੀ? ਮੈਨੂੰ ਦੇਖ ਕੇ ਪਹਿਲਾਂ ਤਾਂ ਉਹ ਬਹੁਤ ਘਬਰਾ ਗਈ ਅਤੇ ਫਿਰ ਕਹਿਣ ਲੱਗੀ ਕਿ ਬਸ ਐਵੇਂ ਹੀ ਦਮ ਘੁੱਟ ਰਿਹਾ ਸੀ ਤਾਂ ਛੱਤ ਤੇ ਚਲੀ ਗਈ ਸੀ। ਉਸ ਦੀ ਇਹ ਗੱਲ ਮੈਨੂੰ ਹਜ਼ਮ ਨਹੀਂ ਹੋਈ ਸੀ। ਉਹ ਤਾਂ ਵੈਸੇ ਵੀ ਖੁੱਲ੍ਹੇ ਵਿਹੜੇ ਵਿੱਚ ਹੀ ਸੌਂਦੀ ਸੀ, ਉਸ ਨੂੰ ਛੱਤ ਤੇ ਜਾਣ ਦੀ ਕੀ ਜ਼ਰੂਰਤ ਪੈ ਗਈ ਸੀ? ਮੈਨੂੰ ਲੱਗ ਰਿਹਾ ਸੀ ਕਿ ਮੇਰੀ ਪਤਨੀ ਤੇ ਭੈਣ ਦੀ ਸੱਸ ਨੇ ਠੀਕ ਹੀ ਕਿਹਾ ਸੀ ਇਸ ਦੀ ਪਰੇਸ਼ਾਨੀ ਕੁਝ ਹੋਰ ਹੀ ਸੀ, ਪਰ ਜਦੋਂ ਤੱਕ ਮੇਰੇ ਕੋਲ ਕੋਈ ਸਬੂਤ ਨਾ ਹੁੰਦਾ, ਮੈਂ ਆਪਣੀ ਭੈਣ ਨਾਲ ਅਜਿਹੀ ਕੋਈ ਗੱਲ ਵੀ ਨਹੀਂ ਕਰ ਸਕਦਾ ਸੀ। ਕੁਝ ਦਿਨ ਹੋਰ ਗੁਜ਼ਰੇ ਅਤੇ ਫਿਰ ਇੱਕ ਰੋਜ਼ ਮੇਰੀ ਸੱਸ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ। ਮੇਰੀ ਪਤਨੀ ਕਹਿਣ ਲੱਗੀ ਕਿ ਮੈਂ ਆਪਣੀ ਮਾਂ ਦੇ ਘਰ ਰਹਿਣ ਜਾ ਰਹੀ ਹਾਂ, ਪਰ ਬੱਚਿਆਂ ਦੇ ਪੇਪਰ ਹਨ, ਇਸ ਲਈ ਬੱਚੇ ਇੱਥੇ ਹੀ ਰਹਿਣਗੇ, ਗੋਰੀ ਬੱਚੇ ਸੰਭਾਲ ਲਵੇਗੀ। ਮੈਂ ਕਹਿ ਦਿੱਤਾ ਕਿ ਠੀਕ ਹੈ, ਚਲੀ ਜਾ, ਤੇ ਫਿਰ ਉਹ ਚਲੀ ਗਈ। ਮੌਸਮ ਕੁਝ ਬਰਸਾਤ ਦਾ ਬਣ ਰਿਹਾ ਸੀ, ਇਸ ਲਈ ਉਸਦੇ ਜਾਣ ਤੋਂ ਬਾਅਦ ਮੈਂ ਭੈਣ ਨੂੰ ਕਿਹਾ ਕਿ ਅਜਿਹਾ ਨਾ ਹੋਵੇ ਅੱਧੀ ਰਾਤ ਨੂੰ ਵੀ ਮੀਂਹ ਸ਼ੁਰੂ ਹੋ ਜਾਵੇ, ਪਹਿਲਾਂ ਹੀ ਮੈਂ ਤੇਰਾ ਬਿਸਤਰਾ ਆਪਣੇ ਕਮਰੇ ਵਿੱਚ ਲਗਾ ਦਿੰਦਾ ਹਾਂ, ਤੂੰ ਸਕੂਨ ਨਾਲ ਮੇਰੇ ਕਮਰੇ ਵਿੱਚ ਸੋ ਜਾਣਾ। ਗੋਰੀ ਖਾਣਾ ਸਮੇਟ ਕੇ ਨਿਕਲੀ ਸੀ, ਮੇਰੀ ਗੱਲ ਤੇ ਰਾਜ਼ੀ ਹੋ ਗਈ ਅਤੇ ਫਿਰ ਮੈਂ ਆਪਣੀ ਭੈਣ ਦੀ ਚਾਰਪਾਈ ਆਪਣੇ ਕਮਰੇ ਵਿੱਚ ਹੀ ਵਿਛਾ ਦਿੱਤੀ। ਅੱਧੀ ਰਾਤ ਨੂੰ ਮੈਨੂੰ ਅਜਿਹਾ ਮਹਿਸੂਸ ਹੋਇਆ ਜਿਵੇਂ ਭੈਣ ਜਾਗ ਰਹੀ ਹੋਵੇ ਅਤੇ ਉਸ ਦੀ ਚਾਰਪਾਈ ਹਿੱਲ ਰਹੀ ਹੋਵੇ। ਕਮਰੇ ਵਿੱਚ ਬਹੁਤ ਹਨੇਰਾ ਸੀ, ਇਸ ਲਈ ਮੈਂ ਇਹ ਸੋਚ ਕੇ ਖਾਮੋਸ਼ੀ ਨਾਲ ਲੇਟਿਆ ਰਿਹਾ ਕਿ ਸ਼ਾਇਦ ਉਸ ਨੂੰ ਵੀ ਮੇਰੀ ਤਰ੍ਹਾਂ ਨੀਂਦ ਨਹੀਂ ਆ ਰਹੀ ਹੋਵੇ। ਕੁਝ ਦੇਰ ਤੱਕ ਉਸ ਦੀ ਚਾਰਪਾਈ ਤੇ ਹਲਚਲ ਹੁੰਦੀ ਰਹੀ ਅਤੇ ਫਿਰ ਸੰਨਾਟਾ ਛਾ ਗਿਆ ਤਾਂ ਮੈਨੂੰ ਵੀ ਨੀਂਦ ਲੱਗ ਗਈ। ਅਗਲੀ ਸਵੇਰ ਸਭ ਕੁਝ ਠੀਕ ਸੀ, ਪਰ ਭੈਣ ਦੀਆਂ ਅੱਖਾਂ ਕੁਝ ਲਾਲ ਹੋ ਰਹੀਆਂ ਸਨ। ਸ਼ਾਇਦ ਜਾਗਣ ਦੀ ਵਜ੍ਹਾ ਨਾਲ ਅਜਿਹਾ ਕੁਝ ਹੋਇਆ ਸੀ, ਇਸ ਲਈ ਮੈਂ ਉਸ ਨੂੰ ਕੁਝ ਨਾ ਪੁੱਛਿਆ। ਪਰ ਅਗਲੀ ਰਾਤ ਵੀ ਮੈਨੂੰ ਕੁਝ ਅਜਿਹਾ ਹੀ ਮਹਿਸੂਸ ਹੋਇਆ ਜਿਵੇਂ ਭੈਣ ਆਪਣੀ ਚਾਰਪਾਈ ਤੇ ਕੁਝ ਕਰ ਰਹੀ ਹੋਵੇ, ਪਰ ਮੈਂ ਚੁੱਪ ਰਿਹਾ ਅਤੇ ਫਿਰ ਤੀਜੇ ਦਿਨ ਜਾ ਕੇ ਮੇਰੇ ਤੋਂ ਰਿਹਾ ਨਹੀਂ ਗਿਆ ਕਿ ਗੋਰੀ ਇੰਨੀ ਰਾਤ ਨੂੰ ਕਿਉਂ ਜਾਗ ਰਹੀ ਹੈ ਅਤੇ ਕੀ ਕਰਦੀ ਹੈ। ਮੈਂ ਮੋਬਾਈਲ ਦੀ ਲਾਈਟ ਜਗਾ ਦਿੱਤੀ ਅਤੇ ਸਾਹਮਣੇ ਦਾ ਮੰਜ਼ਰ ਦੇਖ ਕੇ ਮੈਂ ਸ਼ਰਮ ਨਾਲ ਪਾਣੀ ਪਾਣੀ ਹੋ ਗਿਆ। ਰਾਤ ਦੇ ਹਨੇਰੇ ਵਿੱਚ ਮੇਰੀ ਭੈਣ ਆਪਣੀ ਚਾਰਪਾਈ ਤੇ ਬੈਠੀ ਸੁੱਕੀ ਰੋਟੀ ਤੋੜ ਕੇ ਖਾ ਰਹੀ ਸੀ। ਮੈਂ ਆਪਣੀ ਭੈਣ ਨੂੰ ਇੰਨੀ ਕੜਕ ਤੇ ਬਾਸੀ ਰੋਟੀ ਖਾਂਦੇ ਹੋਏ ਦੇਖ ਕੇ ਹੈਰਾਨ ਰਹਿ ਗਿਆ ਅਤੇ ਫਿਰ ਮੈਂ ਉੱਠ ਕੇ ਉਸ ਦੇ ਸਿਰਹਾਣੇ ਕੋਲ ਪਹੁੰਚਿਆ ਤਾਂ ਉਹ ਘਬਰਾ ਕੇ ਆਪਣੇ ਦੁਪੱਟੇ ਵਿੱਚ ਰੋਟੀ ਲੁਕਾ ਰਹੀ ਸੀ। ਮੈਂ ਹੱਥ ਨਾਲ ਉਸ ਦਾ ਦੁਪੱਟਾ ਹਟਾਇਆ ਤਾਂ ਉਸ ਵਿੱਚ ਇੱਕ ਬਹੁਤ ਹੀ ਬਾਸੀ ਰੋਟੀ ਸੀ। ਉਹ ਮੇਰੇ ਤੋਂ ਨਜ਼ਰ ਚੁਰਾ ਰਹੀ ਸੀ, ਜਿਵੇਂ ਉਸ ਦੀ ਚੋਰੀ ਫੜੀ ਗਈ ਹੋਵੇ, ਜਿਵੇਂ ਉਸਨੇ ਕੋਈ ਬਹੁਤ ਵੱਡਾ ਗੁਨਾਹ ਕਰ ਦਿੱਤਾ ਹੋਵੇ। ਮੈਂ ਹੈਰਾਨੀ ਨਾਲ ਪੁੱਛਿਆ, ਗੋਰੀ, ਇਹ ਕੀ ਹੈ? ਜੇ ਤੈਨੂੰ ਭੁੱਖ ਲੱਗੀ ਸੀ ਤਾਂ ਢੰਗ ਨਾਲ ਖਾਣਾ ਖਾ ਲੈਂਦੀ, ਇਹ ਕੀ ਕਰ ਰਹੀ ਹੈ? ਮੇਰੀ ਗੱਲ ਤੇ ਉਹ ਰੋ ਪਈ ਅਤੇ ਰੋਂਦੇ ਹੋਏ ਕਹਿਣ ਲੱਗੀ, ਮੇਰੇ ਤੇ ਭਾਬੀ ਨੇ ਤਾਜ਼ਾ ਖਾਣਾ ਖਾਣ ਦੇ ਲਈ ਪਾਬੰਦੀ ਲਗਾ ਰੱਖੀ ਹੈ। ਮੈਂ ਬਚਿਆ ਹੋਇਆ ਖਾਣਾ ਹੀ ਖਾਂਦੀ ਹਾਂ। ਮੈਨੂੰ ਰਾਤਾਂ ਨੂੰ ਭੁੱਖ ਲੱਗਦੀ ਹੈ, ਇਸ ਲਈ ਬਾਸੀ ਰੋਟੀ ਸਰਾਣੇ ਦੇ ਹੇਠਾਂ ਲੁਕਾ ਲੈਂਦੀ ਹਾਂ ਅਤੇ ਫਿਰ ਚੋਰੀ-ਚੋਰੀ ਅੱਧੀ ਰਾਤ ਨੂੰ ਖਾਂਦੀ ਹਾਂ। ਉਸ ਦੀ ਗੱਲ ਸੁਣ ਕੇ ਮੇਰਾ ਦਿਮਾਗ ਘੁੰਮ ਗਿਆ ਸੀ ਅਤੇ ਉਸ ਨੂੰ ਕਿਹਾ ਕਿ ਤੂੰ ਮੈਨੂੰ ਕਿਉਂ ਨਹੀਂ ਦੱਸਿਆ ਕਿ ਤੇਰੀ ਭਾਬੀ ਤੈਨੂੰ ਢੰਗ ਨਾਲ ਖਾਣਾ ਨਹੀਂ ਖਾਣ ਦਿੰਦੀ? ਉਹ ਨਜ਼ਰ ਝੁਕਾ ਗਈ ਅਤੇ ਕਹਿਣ ਲੱਗੀ, ਦਰਅਸਲ ਵੀਰੇ, ਇਹ ਗੱਲ ਮੈਂ ਅੱਜ ਤੱਕ ਕਿਸੇ ਨੂੰ ਨਹੀਂ ਦੱਸੀ, ਪਰ ਆਪਣੇ ਪਤੀ ਦੇ ਮਰਨ ਤੋਂ ਇੱਕ ਦਿਨ ਪਹਿਲਾਂ ਹੀ ਮੈਨੂੰ ਪਤਾ ਚੱਲਿਆ ਸੀ ਕਿ ਮੈਂ ਪੇਟ ਤੋਂ ਹਾਂ। ਮੇਰੇ ਪਤੀ ਨੇ ਕਿਹਾ ਸੀ ਕਿ ਉਹ ਇਹ ਖਬਰ ਖੁਦ ਸਭ ਨੂੰ ਸੁਣਾਉਣਗੇ, ਇਸ ਲਈ ਮੈਂ ਕਿਸੇ ਨੂੰ ਕੁਝ ਨਹੀਂ ਕਿਹਾ ਅਤੇ ਫਿਰ ਉਸ ਦੀ ਮੌਤ ਹੋ ਗਈ। ਮੈਨੂੰ ਇੰਨਾ ਸਦਮਾ ਪਹੁੰਚਿਆ ਕਿ ਮੈਨੂੰ ਇਹ ਵੀ ਯਾਦ ਨਹੀਂ ਰਿਹਾ ਕਿ ਮੈਂ ਪੇਟ ਤੋਂ ਹਾਂ। ਮੇਰੇ ਤੇ ਤਾਂ ਇਹ ਕਿਆਮਤ ਗੁਜ਼ਰੀ ਸੀ।
ਅਤੇ ਫਿਰ ਜਦੋਂ ਕੁਝ ਦਿਨ ਬਾਅਦ ਮੈਂ ਸੰਭਲੀ ਤਾਂ ਮੇਰੇ ਸਹੁਰੇ ਵਾਲਿਆਂ ਦਾ ਰਵੱਈਆ ਮੇਰੇ ਨਾਲ ਇੰਨਾ ਬੁਰਾ ਸੀ ਕਿ ਮੈਂ ਚਾਹ ਕੇ ਵੀ ਉਹਨਾਂ ਨੂੰ ਨਹੀਂ ਦੱਸ ਸਕੀ ਕਿ ਮੈਂ ਪੇਟ ਤੋਂ ਹਾਂ। ਫਿਰ ਮੇਰੀ ਤਬੀਅਤ ਕੁਝ ਖਰਾਬ ਰਹਿਣ ਲੱਗੀ। ਹਰ ਸਮੇਂ ਮੈਨੂੰ ਦਮ ਘੁੱਟਣ ਦਾ ਅਹਿਸਾਸ ਹੁੰਦਾ ਸੀ। ਇਸ ਤਰ੍ਹਾਂ ਇੱਕ ਦਿਨ ਮੈਂ ਆਪਣੇ ਸਹੁਰੇ ਘਰ ਵਾਲਿਆਂ ਦੀ ਛੱਤ ਤੇ ਗਈ ਅਤੇ ਮੈਨੂੰ ਨਹੀਂ ਪਤਾ ਸੀ ਕਿ ਮੇਰੀ ਨਨਾਣ ਨੇ ਆਪਣੇ ਕਿਸੇ ਆਸ਼ਕ ਨੂੰ ਮਿਲਣ ਲਈ ਬੁਲਾਇਆ ਸੀ। ਇਤਫਾਕ ਨਾਲ ਮੇਰੀ ਸੱਸ ਨੇ ਮੈਨੂੰ ਛੱਤ ਤੇ ਜਾਂਦੇ ਦੇਖ ਲਿਆ ਸੀ। ਉਹ ਮੇਰੇ ਪਿੱਛੇ ਚਲੀ ਆਈ। ਮੇਰੀ ਨਨਾਣ ਤਾਂ ਹਨੇਰੇ ਵਿੱਚ ਕਿਤੇ ਲੁਕ ਗਈ, ਪਰ ਉਸਦੇ ਆਸ਼ਕ ਦੇ ਨਾਲ ਉਹਨਾਂ ਨੇ ਮੈਨੂੰ ਦੇਖ ਲਿਆ ਅਤੇ ਫਿਰ ਮੇਰੇ ਤੇ ਹੀ ਬਦਚਲਣ ਦਾ ਇਲਜ਼ਾਮ ਲਗਾ ਦਿੱਤਾ। ਮੇਰੀ ਉਹੀ ਨਨਾਣ ਸਭ ਤੋਂ ਅੱਗੇ ਵੱਧ ਚੜ੍ਹ ਕੇ ਮੈਨੂੰ ਮਾਰਨ ਲੱਗੀ ਅਤੇ ਉਸਨੇ ਆਪਣਾ ਗੁਨਾਹ ਮੇਰੇ ਸਿਰ ਤੇ ਸੁੱਟ ਦਿੱਤਾ। ਮੈਂ ਕਿਸੇ ਨੂੰ ਕੁਝ ਨਹੀਂ ਕਹਿ ਸਕੀ ਅਤੇ ਮੈਨੂੰ ਘਰ ਤੋਂ ਵੀ ਕੱਢ ਦਿੱਤਾ ਗਿਆ। ਜਦੋਂ ਮੈਂ ਇੱਥੇ ਆਈ ਤਾਂ ਮੈਂ ਚਾਹੁੰਦੀ ਸੀ ਕਿ ਤੁਹਾਨੂੰ ਤੇ ਭਾਬੀ ਨੂੰ ਇਸ ਬਾਰੇ ਵਿੱਚ ਦੱਸਾਂ, ਪਰ ਭਾਬੀ ਤਾਂ ਮੇਰਾ ਹੀ ਬੋਝ ਚੁੱਕਣ ਨੂੰ ਰਾਜ਼ੀ ਨਹੀਂ ਸੀ। ਜੇਕਰ ਉਹਨਾਂ ਨੂੰ ਪਤਾ ਚੱਲਦਾ ਕਿ ਮੈਂ ਪੇਟ ਤੋਂ ਹਾਂ ਤਾਂ ਉਹ ਪਤਾ ਨਹੀਂ ਕੀ ਕਰਦੀ। ਮੇਰੇ ਦਿਲ ਵਿੱਚ ਡਰ ਬੈਠ ਗਿਆ ਸੀ ਕਿ ਉਹ ਮੈਨੂੰ ਅਬੋਰਸ਼ਨ ਕਰਵਾਉਣ ਨੂੰ ਕਹੇਗੀ ਅਤੇ ਉਸ ਦੇ ਬਾਅਦ ਮੇਰਾ ਦੂਜਾ ਵਿਆਹ ਕਰਾ ਦੇਵੇਗੀ। ਇਸ ਲਈ ਮੈਂ ਸੱਚ ਲੁਕਾ ਲਿਆ, ਕਿਉਂਕਿ ਮੈਂ ਆਪਣਾ ਬੱਚਾ ਨਹੀਂ ਖੋਣਾ ਚਾਹੁੰਦੀ ਸੀ। ਮੈਨੂੰ ਆਪਣੇ ਪਤੀ ਨਾਲ ਪਿਆਰ ਸੀ ਅਤੇ ਇਹ ਬੱਚਾ ਉਸ ਦੀ ਹੀ ਆਖਰੀ ਨਿਸ਼ਾਨੀ ਹੈ। ਹੁਣ ਮੈਨੂੰ ਬੇਵਕਤ ਭੁੱਖ ਲੱਗਣ ਲੱਗੀ ਸੀ। ਕਦੇ ਮੇਰਾ ਦਮ ਘੁੱਟਦਾ ਸੀ ਤਾਂ ਮੈਂ ਛੱਤ ਤੇ ਚਲੀ ਜਾਂਦੀ, ਤਾਂ ਕਦੇ ਲੁਕ ਲੁਕ ਕੇ ਖਾਣਾ ਖਾਣ ਦੀ ਕੋਸ਼ਿਸ਼ ਕਰਦੀ। ਤੁਹਾਨੂੰ ਤਾਂ ਪਤਾ ਹੈ, ਗੁਆਂਢ ਵਿੱਚ ਮੇਰੀ ਦੋਸਤ ਰਾਣੀ ਰਹਿੰਦੀ ਹੈ। ਮੈਂ ਉਸ ਨੂੰ ਆਪਣੇ ਪੇਟ ਤੋਂ ਹੋਣ ਦਾ ਦੱਸ ਦਿੱਤਾ ਸੀ। ਇਸ ਲਈ ਜਦੋਂ ਮੈਨੂੰ ਭਾਬੀ ਖਾਣ ਨੂੰ ਨਾ ਦਿੰਦੀ ਤਾਂ ਉਹ ਮੈਨੂੰ ਕੁਝ ਨਾ ਕੁਝ ਖਾਣ ਨੂੰ ਲਿਆ ਦਿੰਦੀ। ਭਾਬੀ ਨੂੰ ਲੱਗਦਾ ਮੈਂ ਲੁਕ ਲੁਕ ਕੇ ਕਿਸੇ ਨੂੰ ਮਿਲਦੀ ਹਾਂ। ਉਹ ਕੋਈ ਹੋਰ ਨਹੀਂ, ਰਾਣੀ ਹੀ ਹੈ ਜੋ ਮੇਰੇ ਲਈ ਖਾਣੇ ਦਾ ਇੰਤਜ਼ਾਮ ਕਰ ਦਿੰਦੀ ਹੈ। ਮੈਂ ਤੁਹਾਨੂੰ ਇਹ ਗੱਲ ਇਸ ਲਈ ਨਹੀਂ ਕਹਿ ਸਕੀ ਕਿਉਂਕਿ ਜੇਕਰ ਮੈਂ ਇਹ ਸੱਚਾਈ ਤੁਹਾਨੂੰ ਦੱਸਦੀ ਤਾਂ ਤੁਹਾਡਾ ਘਰ ਖਰਾਬ ਹੋ ਜਾਣਾ ਸੀ। ਮੇਰੀ ਵਜ੍ਹਾ ਨਾਲ ਤੁਸੀਂ ਭਾਬੀ ਨਾਲ ਲੜਾਈ ਕਰਦੇ ਤੇ ਭਾਬੀ ਦੀ ਤਾਂ ਆਦਤ ਹੀ ਅਜਿਹੀ ਹੈ, ਉਹ ਤੁਰੰਤ ਘਰ ਛੱਡ ਕੇ ਚਲੀ ਜਾਂਦੀ ਹੈ। ਮੈਂ ਨਹੀਂ ਚਾਹੁੰਦੀ ਸੀ ਕਿ ਮੇਰੇ ਕਾਰਨ ਤੁਹਾਡਾ ਘਰ ਵੀ ਟੁੱਟ ਜਾਵੇ, ਇਸ ਲਈ ਮੈਂ ਚੁੱਪ ਰਹੀ ਅਤੇ ਹੁਣ ਇਹ ਬੱਚਿਆਂ ਦੀ ਬਚਾਈ ਹੋਈ ਰੋਟੀ ਮੈਂ ਸਿਰਹਾਣੇ ਦੇ ਹੇਠਾਂ ਲੁਕਾ ਲਈ ਸੀ ਤਾਂ ਕਿ ਰਾਤ ਨੂੰ ਖਾ ਸਕਾਂ। ਮੈਨੂੰ ਅੰਦਾਜ਼ਾ ਨਹੀਂ ਸੀ ਕਿ ਤੁਹਾਨੂੰ ਪਤਾ ਚੱਲ ਜਾਵੇਗਾ। ਇਹ ਕਹਿ ਕੇ ਮੇਰੀ ਭੈਣ ਉੱਚੀ ਉੱਚੀ ਰੋਣ ਲੱਗੀ ਅਤੇ ਮੈਂ ਅੱਗੇ ਵਧ ਕੇ ਆਪਣੀ ਭੈਣ ਨੂੰ ਗਲੇ ਨਾਲ ਲਗਾ ਲਿਆ ਸੀ। ਮੈਂ ਆਪਣੇ ਆਪ ਤੇ ਕਾਬੂ ਖੋ ਬੈਠਿਆ ਸੀ ਅਤੇ ਖੁਦ ਵੀ ਫੁੱਟ-ਫੁੱਟ ਕੇ ਰੋਣ ਲੱਗਿਆ। ਮੈਨੂੰ ਪਤਾ ਨਹੀਂ ਸੀ ਕਿ ਮੇਰੇ ਹੀ ਘਰ ਵਿੱਚ ਮੇਰੀ ਭੈਣ ਤੇ ਕੀ ਜ਼ੁਲਮ ਹੋ ਰਿਹਾ ਹੈ। ਉਸਨੇ ਤਾਂ ਇੰਨੀ ਵੱਡੀ ਸੱਚਾਈ ਮੇਰੇ ਤੋਂ ਲੁਕਾ ਰੱਖੀ ਸੀ ਤਾਂ ਸ਼ਾਇਦ ਉਸਨੂੰ ਮੈਨੂੰ ਪਹਿਲਾਂ ਹੀ ਦੱਸ ਦੇਣੀ ਚਾਹੀਦੀ ਸੀ, ਪਰ ਉਹ ਮੇਰੇ ਤੇ ਵਿਸ਼ਵਾਸ ਕਿਵੇਂ ਕਰਦੀ? ਕਦੋਂ ਮੈਂ ਖੁਦ ਨੂੰ ਚੰਗਾ ਭਾਈ ਸਾਬਿਤ ਕੀਤਾ ਸੀ? ਕਦੋਂ ਮੈਂ ਉਸ ਨੂੰ ਦੁਨੀਆ ਵਾਲਿਆਂ ਤੋਂ ਬਚਾਇਆ ਸੀ? ਉਸ ਦੇ ਵਿਧਵਾ ਹੋਣ ਤੇ ਵੀ ਮੈਂ ਉਸ ਨੂੰ ਉਸ ਦੇ ਸਹੁਰੇ ਵਾਲਿਆਂ ਦੇ ਰਹਿਮੋ ਕਰਮ ਤੇ ਛੱਡ ਆਇਆ ਸੀ ਅਤੇ ਹੁਣ ਜਦੋਂ ਉਸ ਨੂੰ ਘਰ ਲਿਆਇਆ ਤਾਂ ਵੀ ਬਹੁਤ ਮਜਬੂਰੀ ਵਿੱਚ ਲਿਆਇਆ ਸੀ। ਮੈਂ ਤਾਂ ਉਸ ਨੂੰ ਆਪਣੇ ਘਰ ਵਿੱਚ ਥੋੜ੍ਹੀ ਵੀ ਇੱਜ਼ਤ ਨਹੀਂ ਦੇ ਸਕਿਆ ਸੀ। ਕਦੇ ਉਸ ਨੂੰ ਨਹੀਂ ਪੁੱਛਿਆ ਕਿ ਉਹ ਕੀ ਖਾਂਦੀ ਹੈ, ਕਿਵੇਂ ਗੁਜ਼ਾਰਾ ਕਰਦੀ ਹੈ, ਉਸ ਨੂੰ ਕਿਸੇ ਚੀਜ਼ ਦੀ ਜ਼ਰੂਰਤ ਤਾਂ ਨਹੀਂ।
ਆਪਣੇ ਘਰ ਲਿਆਉਣ ਤੋਂ ਬਾਅਦ ਮੈਂ ਉਸ ਤੋਂ ਅੱਖਾਂ ਬੰਦ ਕਰ ਲਈਆਂ ਸਨ, ਜਾਣਦੇ ਹੋਏ ਵੀ ਕਿ ਮੇਰੀ ਪਤਨੀ ਦਾ ਵਿਵਹਾਰ ਉਸ ਦੇ ਨਾਲ ਕਿਹੋ ਜਿਹਾ ਹੈ। ਮੈਂ ਕਦੇ ਉਸ ਨੂੰ ਪਿਆਰ ਦੇ ਦੋ ਬੋਲ ਵੀ ਨਹੀਂ ਬੋਲੇ ਸਨ। ਮੈਨੂੰ ਆਪਣੀ ਹਰ ਗਲਤੀ ਦਾ ਅਹਿਸਾਸ ਹੋ ਗਿਆ ਸੀ। ਮੈਂ ਉਸ ਨੂੰ ਵਾਅਦਾ ਕੀਤਾ ਕਿ ਹੁਣ ਮੈਂ ਉਸ ਦਾ ਬਹੁਤ ਖਿਆਲ ਰੱਖੂੰਗਾ। ਮੈਂ ਖੁਦ ਉਸ ਦੇ ਬੱਚੇ ਦੀ ਜ਼ਿੰਮੇਵਾਰੀ ਚੁੱਕੂੰਗਾ। ਸਾਰੀ ਰਾਤ ਉਸ ਦੇ ਨਾਲ ਬੈਠ ਕੇ ਉਸ ਨੂੰ ਭਰੋਸਾ ਦਿੰਦਾ ਰਿਹਾ। ਮੈਂ ਖੁਦ ਆਪਣੇ ਹੱਥਾਂ ਨਾਲ ਆਪਣੀ ਭੈਣ ਨੂੰ ਖਾਣਾ ਬਣਾ ਕੇ ਖਿਲਾਇਆ ਸੀ। ਮੈਂ ਫੈਸਲਾ ਕਰ ਲਿਆ ਸੀ, ਜਦੋਂ ਮੇਰੀ ਪਤਨੀ ਆਵੇਗੀ ਤਾਂ ਮੈਂ ਉਸ ਨਾਲ ਸਾਫ਼-ਸਾਫ਼ ਗੱਲ ਕਰੂੰਗਾ। ਜੇਕਰ ਉਹ ਮੇਰੇ ਨਾਲ ਰਹਿਣਾ ਚਾਹੁੰਦੀ ਹੈ ਤਾਂ ਉਸ ਨੂੰ ਮੇਰੀ ਭੈਣ ਨੂੰ ਵੀ ਇੱਜ਼ਤ ਤੇ ਪਿਆਰ ਦੇਣਾ ਹੋਵੇਗਾ, ਨਹੀਂ ਉਹ ਆਪਣੇ ਘਰ ਵਾਪਸ ਜਾ ਸਕਦੀ ਹੈ। ਅਤੇ ਇੱਕ ਹਫ਼ਤੇ ਬਾਅਦ ਮੇਰੀ ਪਤਨੀ ਵਾਪਸ ਘਰ ਆਈ ਤਾਂ ਮੈਂ ਉਸ ਨੂੰ ਸਾਹਮਣੇ ਬਿਠਾਇਆ ਅਤੇ ਖੁਦ ਉਸ ਨੂੰ ਦੱਸਿਆ ਕਿ ਮੇਰੀ ਭੈਣ ਪੇਟ ਤੋਂ ਹੈ। ਇਹ ਗੱਲ ਸੁਣ ਕੇ ਉਹ ਗੁੱਸੇ ਵਿੱਚ ਆ ਗਈ। ਕਹਿਣ ਲੱਗੀ ਕਿ ਜੇਕਰ ਅਜਿਹਾ ਹੈ ਤਾਂ ਇਸ ਨੂੰ ਅਬੋਰਸ਼ਨ ਕਰਵਾਉਣਾ ਚਾਹੀਦਾ ਹੈ। ਇਸ ਦੇ ਬੱਚੇ ਦੀ ਜ਼ਿੰਮੇਵਾਰੀ ਕੌਣ ਚੁੱਕੇਗਾ ਅਤੇ ਇੱਕ ਬੱਚੇ ਦੀ ਮਾਂ ਨਾਲ ਤਾਂ ਕੋਈ ਆਸਾਨੀ ਨਾਲ ਵਿਆਹ ਵੀ ਨਹੀਂ ਕਰੇਗਾ। ਮੈਂ ਗੁੱਸੇ ਨਾਲ ਪਤਨੀ ਨੂੰ ਦੇਖਿਆ ਅਤੇ ਕਿਹਾ, ਹੁਣ ਮੈਨੂੰ ਦੁਨੀਆ ਦੀ ਪਰਵਾਹ ਨਹੀਂ ਹੈ। ਮੈਂ ਉਹੀ ਕਰੂੰਗਾ ਜਿਸ ਵਿੱਚ ਮੇਰੀ ਭੈਣ ਦੀ ਖੁਸ਼ੀ ਹੈ। ਉਹ ਆਪਣਾ ਬੱਚਾ ਰੱਖਣਾ ਚਾਹੁੰਦੀ ਹੈ ਤਾਂ ਮੈਨੂੰ ਕੋਈ ਹੱਕ ਨਹੀਂ ਪਹੁੰਚਦਾ ਕਿ ਮੈਂ ਉਸ ਦੀ ਜ਼ਿੰਦਗੀ ਦਾ ਫੈਸਲਾ ਕਰਾਂ। ਇਹ ਘਰ ਮੇਰੇ ਮਾਂ-ਬਾਪ ਦਾ ਹੈ ਅਤੇ ਇਸ ਤੇ ਮੇਰੀ ਭੈਣ ਦਾ ਵੀ ਹੱਕ ਹੈ। ਮੇਰਾ ਸਖਤ ਲਹਿਜਾ ਦੇਖ ਕੇ ਮੇਰੀ ਪਤਨੀ ਇੱਕਦਮ ਚੁੱਪ ਹੋ ਗਈ। ਪਹਿਲੀ ਵਾਰ ਮੈਂ ਉਸ ਨਾਲ ਇਸ ਲਹਿਜੇ ਵਿੱਚ ਗੱਲ ਕੀਤੀ ਸੀ। ਮੈਂ ਉਸ ਨੂੰ ਕਿਹਾ ਕਿ ਤੈਨੂੰ ਗੋਰੀ ਅਤੇ ਉਸ ਦੇ ਬੱਚੇ ਤੋਂ ਪਰੇਸ਼ਾਨੀ ਨਹੀਂ ਹੋਏਗੀ। ਜਲਦੀ ਮੈਂ ਉੱਪਰ ਇੱਕ ਛੋਟਾ ਜਿਹਾ ਪੋਰਸ਼ਨ ਬਣਵਾ ਕੇ ਭੈਣ ਨੂੰ ਦੇ ਦੇਵਾਂਗਾ। ਨਾ ਹੀ ਉਹ ਤੇਰੀ ਨੌਕਰਾਣੀ ਹੈ ਤੇ ਨਾ ਹੀ ਉਹ ਤੇਰੀ ਸੇਵਾ ਕਰੇਗੀ। ਇਸ ਲਈ ਤੂੰ ਆਪਣੀ ਜ਼ਿੰਦਗੀ ਗੁਜ਼ਾਰਨਾ ਅਤੇ ਉਹ ਆਪਣੀ ਜ਼ਿੰਦਗੀ ਗੁਜ਼ਾਰੇਗੀ। ਜਦੋਂ ਉਸ ਦੇ ਲਈ ਕੋਈ ਚੰਗਾ ਰਿਸ਼ਤਾ ਆਵੇਗਾ ਤਾਂ ਮੈਂ ਖੁਦ ਉਸ ਦਾ ਵਿਆਹ ਕਰਵਾ ਦੇਵਾਂਗਾ। ਇਹ ਕਹਿ ਕੇ ਮੈਂ ਗੱਲ ਹੀ ਖਤਮ ਕਰ ਦਿੱਤੀ ਸੀ। ਭੈਣ ਜੋ ਦੂਰ ਖੜੀ ਸੀ, ਉਸ ਦੇ ਚਿਹਰੇ ਤੇ ਸਕੂਨ ਆ ਗਿਆ ਸੀ, ਕਿਉਂਕਿ ਮੇਰੀ ਪਤਨੀ ਮੇਰੇ ਵਿਵਹਾਰ ਦੀ ਵਜ੍ਹਾ ਨਾਲ ਬਿਲਕੁਲ ਚੁੱਪ ਹੋ ਗਈ ਸੀ ਕਿ ਹੁਣ ਉਸ ਦੀ ਕੋਈ ਧਮਕੀ ਮੇਰੇ ਤੇ ਨਹੀਂ ਚੱਲੇਗੀ। ਉਸ ਦਿਨ ਤੋਂ ਬਾਅਦ ਤੋਂ ਮੇਰੀ ਪਤਨੀ ਦਾ ਵਿਵਹਾਰ ਮੇਰੀ ਭੈਣ ਨਾਲ ਬਹੁਤ ਚੰਗਾ ਹੋ ਗਿਆ ਸੀ। ਫਿਰ ਮੇਰੀ ਭੈਣ ਨੇ ਇੱਕ ਮੁੰਡੇ ਨੂੰ ਜਨਮ ਦਿੱਤਾ। ਘਰ ਵਿੱਚ ਬਿਲਕੁਲ ਸਕੂਨ ਸੀ। ਇੱਕ ਸਾਲ ਬਾਅਦ ਮੇਰੇ ਦੋਸਤ ਦੀ ਮਾਂ ਨੇ ਆਪਣੇ ਮੁੰਡੇ ਦੇ ਲਈ ਭੈਣ ਦਾ ਰਿਸ਼ਤਾ ਮੰਗਿਆ ਤਾਂ ਮੈਂ ਆਪਣੀ ਭੈਣ ਦਾ ਵਿਆਹ ਉਸ ਨਾਲ ਕਰਵਾ ਦਿੱਤਾ। ਅੱਜ ਉਹ ਆਪਣੇ ਘਰ ਵਿੱਚ ਖੁਸ਼ ਹੈ ਤੇ ਅਸੀਂ ਵੀ ਆਪਣੇ ਘਰ ਹਸੀ ਖੁਸ਼ੀ ਰਹਿ ਰਹੇ ਹਾਂ। ਤਾਂ ਦੋਸਤੋ, ਇਸ ਬਾਰੇ ਤੁਹਾਡੇ ਕੀ ਵਿਚਾਰ ਹਨ? ਆਪਣੇ ਕੀਮਤੀ ਵਿਚਾਰ ਕਮੈਂਟ ਜ਼ਰੂਰ ਕਰਨਾ।